ਕਿਹੜਾ ਹੋਇਆ?
ਧਾਮਣ ਹੈ।
ਡੰਗ ਨਹੀਂ ਮਾਰਦਾ? ਡੰਗ ਨਹੀਂ ਮਾਰਦਾ ਹੁੰਦਾ ਬਾਈ?
ਨਹੀਂ ਮਾਰਦਾ ਜੀ।
ਹੈਂ?
ਡੰਗ ਨਹੀਂ ਮਾਰਦਾ।
ਇਹਨਾਂ ਨੇ ਤਾਂ ਮਾਰ ਦੇਣਾ, ਜਦੋਂ ਤਾਂ ਕੁਦਰਤੀ ਆ ਗਿਆ ਮੈਂ।
ਮੈਨੂੰ ਬਚਾ ਕਰ ਲੈ ਬਈ। ਵੱਡਾ ਹੈਗਾ।
ਆ ਸੱਦਾ ਬਾਹਰ ਆ ਜਾਦੂ ਆ ਮੇਰਾ ਸਾਲਾ ਮਾਰਦਾ
ਹੁਣ ਕਹਿੰਦਾ ਤੂੰ ਕਹਿੰਦਾ ਸੀ ਵੀ ਐ ਨਹੀਂ ਫੜਦਾ ਤੇ ਆਹ ਦੇਖ।
ਆ ਬਾਈ, ਆ ਸਾਡੇ ਬੰਦੇ ਨੂੰ ਦਿਖਾਇਆ ਯਾਰ।
ਓਏ, ਉਹ ਕਿੱਥੇ ਆ? ਉਹਨੂੰ ਸੱਦ, ਕਿੱਥੇ ਆ ਓਏ?
ਇਹ ਫੋਟੋ ਕਰਾਉਣੀ ਆਪਣੇ ਨੇ।
ਨਹੀਂ, ਮੈਂ ਨਹੀਂ।
ਜਾਦੂ ਨੂੰ ਸੱਦੀ, ਜਾਦੂ ਨੂੰ।
ਉਹ ਜਾਦੂ ਨੂੰ ਸੱਦ ਹੁਣ, ਕਹਿੰਦਾ ਸੀ ਵੀ ਤੂੰ ਕਹਿੰਦਾ ਵੀ ਐ ਫੜ ਲੂੰਗਾ ਸੀ ਮੈਂ। ਉਹ ਜਾਦੂ ਨੂੰ ਬੁਲਾ ਕੇ ਲਿਆ।
ਕਿਹਨਾਂ ਨੇ ਫੋਨ ਕੀਤਾ ਸੀਗਾ?
ਉਹ ਯਾਰ ਇਹਦਾ ਉਹ ਬਾਈ ਇੱਕ ਦਿਨ ਸੀ।
ਅਸੀਂ ਜੋਗੀਆਂ ਦੇ ਬੱਚੇ ਹੁੰਦੇ ਜੇ। ਨੇੜੇ ਨਹੀਂ ਚਾਹੀਦਾ।
ਆਹ ਡੰਗ ਤਾਂ ਬਾਈ ਮਾਰਦਾ ਯਾਰ।
ਉਹ ਨਹੀਂ ਮਾਰਦਾ, ਉਹ ਤੇ ਮਾਰਨਾ ਹੁੰਦਾ।
ਅੱਛਾ।
ਬਾਈ ਨੇ ਪੂਰੀ ਰੀਝ ਨਾਲ ਆਉਂਦਾ ਤਾਂ ਕੱਟਿਆ।
ਅੱਛਾ, ਧਾਮਣ ਹੁੰਦਾ ਹੈ।
ਹਾਂਜੀ, ਇਹ ਧਾਮਣ ਹੈਗਾ, ਇੰਡੀਅਨ ਰੈਟ ਸਨੇਕ ਕਹਿ ਦਿੰਦੇ ਇਹਨੂੰ, ਠੀਕ ਹੈ।
ਹਾਂ, ਤੇ
5, 5.5 ਫੁੱਟ ਦੇ ਆਸ-ਪਾਸ ਦਾ ਹੈਗਾ।
ਦੁਬਾਰੇ ਬੋਲੀ ਵੀਰੇ।
ਇੰਡੀਅਨ ਰੈਟ ਸਨੇਕ ਹੈਗਾ ਇਹ।
ਕਿਹੜਾ ਹੈਗਾ? ਅੱਛਾ।
ਠੀਕ ਹੈ, ਧਾਮਣ ਨਸਲ ਦਾ ਸਨੇਕ ਹੁੰਦਾ ਹੈ। ਇਹਨੂੰ ਘੋੜਾ ਪਛਾੜ ਵੀ ਕਹਿ ਦਿੰਦੇ ਕਿਉਂਕਿ ਕਾਫੀ ਫੁਰਤੀਲਾ ਹੁੰਦਾ ਇਹ, ਠੀਕ ਹੈ, ਸਪੀਡ ਬਹੁਤ ਹੁੰਦੀ ਹੈ ਇਹਦੀ।
ਸਪੀਡ ਇਹਦੀ ਬਹੁਤ ਸੀਗੀ, ਅਸੀਂ ਹੋਰ ਤਰ੍ਹਾਂ ਦੇ ਅੰਦਰ ਤੋਂ ਵੱਲ ਕੇ।
ਹਾਂਜੀ।
ਪੂਰੀ ਸਪੀਡ ਸੀ।
ਸਪੀਡ ਬਹੁਤ ਹੁੰਦੀ ਹੈ।
ਉਹ ਯਾਰ ਮੈਂ ਤੈਨੂੰ ਐ ਸੀਗਾ, ਮੈਂ ਬਾਹਰ ਨਿਕਲ, ਬਾਹਰ ਕੱਢਦਾ ਸੀਗਾ ਵਿਚਾਰਾ, ਫੇਰ ਵੀ ਨਿਕਲਿਆ। ਮੇਰੇ ਕੋਲ ਕਿਹੜਾ ਕੋਈ ਸੋਟੀ ਸੀਗੀ ਪੈਰਾਂ ਨਾਲ ਹੀ
ਨਹੀਂ ਜੀ, ਡੰਗ ਨਾ ਨਹੀਂ ਮਾਰਦਾ ਇਹ। ਪਹਿਲੀ ਗੱਲ ਤਾਂ ਇਹ ਜ਼ਹਿਰੀਲਾ ਹੁੰਦਾ ਨਹੀਂ ਇਹ। ਦੰਦ ਤਾਂ ਹੁੰਦੇ ਆ, ਪਰ ਦੰਦ ਇਹਦੇ ਜਿਵੇਂ ਕਹਿੰਦੇ ਖਾਣਾ ਖਾਣ ਵਾਲੇ ਦੰਦ ਹੁੰਦੇ, ਜਿਵੇਂ ਆਪਣੇ ਜਬੜੇ ਹੁੰਦੇ ਆ, ਐਂ ਹੁੰਦੇ ਆ। ਇਹ ਜ਼ਹਿਰ ਵਾਲੇ ਦੰਦ ਨਹੀਂ ਹੁੰਦੇ ਇਹਦੇ।
ਉਹ ਦੋ ਸੂਏ ਜਿਹੇ ਨਹੀਂ ਹੁੰਦੇ, ਉਹ ਹੈ।
ਹਾਂ, ਉਹ ਨਹੀਂ ਹੁੰਦੇ ਇਹਦੇ।
ਅੱਛਾ, ਵੀ ਖਾਣਾ ਖਾਣ ਵਾਲੇ ਆ।
ਹਾਂ।
ਇਹ ਬਾਈ ਆਏ ਇੰਜ ਨਹੀਂ ਕਰਦਾ।
ਉਹ ਲਿਆ ਗਾ ਉਹਨੂੰ ਸੱਦ ਕੇ, ਕਿੱਥੇ ਜਾਦੂ ਨੂੰ?
ਕੋਬਰਾ
ਸੱਦ ਲੈਣਾ ਓਏ।
ਉਹ ਜਾਦੂ ਨੂੰ ਲਿਆ ਸੱਦ ਕੇ, ਉਹਨੂੰ ਕਹਿੰਦਾ ਤੂੰ ਕਹਿੰਦਾ ਵੀ ਐ ਐ ਫੜੀ ਤਾਂ ਹੁੰਦਾ, ਗਾਹਾਂ ਨੂੰ ਫੇਰ ਫੜ ਲੇਗਾ। ਕਹਿੰਦਾ ਅੱਗੇ ਕਹਿੰਦਾ ਮੈਂ ਫੜ ਲੂੰ। ਮੈਂ ਕਿਹਾ ਯਾਰ ਤੂੰ ਤਾਂ ਊਂ ਡਰੀ ਜਾਂਦਾ ਵਿਚਾਰੇ ਤੋਂ।
ਬਸ ਇਹਨੂੰ ਬਈ ਨਹਿਰ
ਉਹ ਯਾਰ ਭਾਈ ਹੁਣ ਜਿਹਨੇ ਦੇਖਿਆ ਨਹੀਂ ਉਹਨੂੰ ਤਾਂ ਡਰ ਲੱਗਦਾ ਹੀ ਆ।
ਘਰਾਂ ਕੋਲ ਲੱਗ ਜਾਵੇ।
ਘਰਾਂ ਤੇ ਵੇਖੋ ਜੀ, ਅੱਖ ਨੂੰ ਸੰਭਾਲਾ ਵੀ।
ਬਹੁਤ ਵੱਡੀ ਸੇਵਾ ਹੈ ਇਹ।
ਹੋਰ ਯਾਰ, ਕਈ ਤਾਂ ਫਿਰ ਊਂ ਹੀ ਮਾਰ ਦਿੰਦੇ ਆ ਬਾਈ ਇਹਨੂੰ।
ਹੀ ਮਾਰ ਦਿੰਦੇ ਆ ਭੈਣ ਜੀ।
ਪਤਾ ਹੀ ਨਹੀਂ, ਆਪਾਂ ਹੈਂ ਕੀ ਮਾਰ ਦਿੰਦੇ
ਆ ਮੇਰੇ ਨਹੀਂ ਝਾਕਦਾ ਹੋਏ ਵੀ ਇਹਨੇ ਬਚਾ ਲਿਆ।
ਬਚਾਇਆ ਤਾਂ ਖੈਰ ਆਪੇ ਆ ਵਿਚਾਰਾ। ਇਹ ਵੀ ਅੱਗੇ ਉਹ ਕਰਦੇ ਸੀਗੇ, ਮੈਂ ਯਾਰ ਮਾਰ
ਓਏ ਵੀਰੇ, ਮੋਟਰਸਾਈਕਲ ਬਾਹਰ ਲੈ ਕੇ ਆਓ ਯਾਰ।
ਉਹ ਬਾਹਰ ਲਾਇਆ ਬਾਈ।
ਇਹਦੇ ਕੰਨੀ ਕਰੀ ਕਰ, ਉਹਨੇ ਲਿਆ ਮੋਟਰਸਾਈਕਲ ਕੰਨੀ ਕਰ ਇਹਨੂੰ।
ਆ ਇਹ ਵੜ ਗਿਆ ਨਾ ਲੈਟ ਜੀ, ਢਾਉਣਾ ਨਹੀਂ ਇਹ। ਇੱਥੇ ਬਾਈ ਯਾਰ
ਇਹ
ਕੀ ਆ
ਇਹ ਬਈ ਕਿਹੜਾ ਕਿਹੜਾ ਸੱਪ ਹੈ?
ਇਹ ਇੰਡੀਅਨ ਰੈਟ ਸਨੇਕ ਹੈ ਜੀ।
Indian red snake.
Indian rat snake ਹੈ ਇਹ।
ਰੈਟ ਕਿ ਰੈੱਡ?
ਇਹ ਆਪਣੇ ਇੰਡੀਆ ਵਿੱਚ ਸਾਰੀ ਥਾਂ ਤੇ ਪਾਇਆ ਜਾਂਦਾ।
Right snake, right?
Rat, rat ਚੂਹੇ ਖਾਣ ਵਾਲਾ।
ਉਹ ਇਸ ਜ਼ਹਿਰ ਨਹੀਂ ਹੁੰਦਾ ਨਾ?
ਨਹੀਂ, ਜ਼ਹਿਰ ਨਹੀਂ ਹੁੰਦਾ ਇਹਦੇ ਵਿੱਚ, ਚੂਹੇ ਖਾਣ ਵਾਲਾ ਸੱਪ ਜਿਹਨੂੰ ਕਹਿ ਦਿੰਦੇ ਆ।
ਅੱਛਾ, ਅੱਛਾ, ਠੀਕ।
ਹਾਂਜੀ, ਚੂਹੇ ਖਾਣ ਵਾਲਾ ਸੱਪ ਹੈ।
ਤਾਂਹੀਓ ਇਹ ਬੜਾ ਉਹ ਨਹੀਂ ਅਗਰੈਸਿਵ ਜਿਹਾ ਹੈ ਨਹੀਂ, ਹੈ ਨਾ?
ਹਾਂ, ਇਹ ਅਗਰੈਸਿਵ ਨਹੀਂ ਵੈਸੇ ਫੁਰਤੀਲਾ ਪੂਰਾ ਹੁੰਦਾ ਹੈਗਾ, ਠੀਕ ਹੈ।
ਸੱਪ ਨਹੀਂ ਹੈ ਇਹ ਨਾ, ਸੱਪ ਨਹੀਂ। ਫੁਰਤੀਲਾ ਪੂਰਾ ਸੀਗਾ।
ਜਿਵੇਂ ਘਰਾਂ 'ਚ ਚੂਹੇ ਵਗੈਰਾ ਹੋ ਗਏ, ਖੇਤਾਂ 'ਚ ਡੱਡੂ ਹੋ ਗਏ, ਗੋਹ ਵਗੈਰਾ ਹੋ ਗਈਆਂ, ਛੋਟੇ ਸੱਪ ਹੋ ਗਏ।
ਖਾਧਾ ਇਹਨੇ ਕੁਛ ਨਹੀਂ।
ਹਾਂ, ਕਿਉਂਕਿ ਇਹ ਥੋੜਾ ਜਿਹਾ ਵੱਡਾ ਹੈਗਾ। ਆ ਦੇਖੋ, ਇਹ ਹੁਣ ਬਾਈਟ ਕਰ ਵੀ ਦੰਦੀ ਵੱਢਦਾ ਵੀ ਹੈ, ਪਰ ਦੰਦ ਮਾਰ ਦੂਗਾ, ਪਰ ਹੁੰਦਾ ਕੁਛ ਨਹੀਂ, ਠੀਕ ਹੈ।
ਜਬਾੜੇ ਆ ਇਹਦੇ।
ਚੰਗਾ ਚੰਗਾ ਮੰਨ ਲਓ ਸੱਪ ਹੈ, ਅੱਛਾ ਸੱਪ ਹੈ।
ਹਾਂ, ਵੀ ਉਹ ਇਹ 7-7 ਫੁੱਟ ਤੱਕ ਦੇ, 8-8 ਫੁੱਟ ਤੱਕ ਦੇ ਹੋ ਜਾਂਦੇ ਇਹ।
ਜਬੜੇ ਆ ਯਾਰ,
ਇਹਦਾ ਹੋਊਗਾ ਹੁਣ ਵੀ 5 ਫੁੱਟ ਆ।
ਕਰਕੇ ਕੁਛ ਕਿਹਾ ਨਹੀਂ।
ਹਾਂ, ਖਾਂਦਾ ਪੀਂਦਾ ਵਧੀਆ, ਮਤਲਬ ਸਿਹਤ ਵਾਲਾ ਹੈਗਾ।
5 ਫੁੱਟ ਦਾ ਤਾਂ ਹੈਗਾ ਬਾਈ ਯਾਰ।
ਹਾਂ, 5
5.5 ਫੁੱਟ ਦਾ ਹੋਣਾ।
5, 5.5
ਫੁੱਟ ਦਾ ਹੈਗਾ ਹੀ ਇਹ।
ਰੱਜੇ ਪੁੱਜੇ ਘਰ ਦਾ।
ਨਹੀਂ, ਜਿਹੜਾ ਇੱਕ ਤਾਂ ਕੋਬਰਾ ਹੁੰਦਾ ਬਾਈ।
ਛੱਡੋਗੇ ਬਾਈ ਇਹਨੂੰ?
ਹਾਂ, ਜਿਹੜਾ ਦੂਜਾ ਕਿਹੜਾ ਹੁੰਦਾ, ਜਿਹੜਾ ਜ਼ਹਿਰ ਵਾਲਾ ਹੁੰਦਾ?
ਕਾਮਨ ਕਰੇਤ।
ਕਾਮਨ ਉਹ ਕਿੰਨਾ ਕੁ ਹੁੰਦਾ?
ਕਾਮਨ ਕਰੇਤ ਉਹ ਮੈਕਸਿਮਮ 3 3.5।
ਉਹੀ ਆ ਜਿਹੜਾ ਆਪਾਂ ਛੱਡ ਕੇ ਆਏ ਸੀਗੇ, ਚਿੱਟਾ ਜਿਹਾ।
ਘਰਾਂ ਚ ਇੱਕ ਅਸੀਂ ਫੜਿਆ ਸੀ।
ਅਸੀਂ ਫੜਿਆ ਸੀ ਛੋਟਾ ਜਿਹਾ।
ਸਭ ਤੋਂ ਭੈੜਾ ਸੱਪ ਕਾਮਨ ਕਰੇਤ ਜਿਹੜਾ।
ਉਹੀ ਸੀਗਾ ਬਈ ਯਾਰ।
ਜਿਹੜਾ ਬੈੱਡ ਤੇ ਜਾਂ
ਬੈੱਡ, ਕਾਮਨ ਕਰੇਤ।
ਨਹੀਂ, ਮੈਂ ਨਾ ਇੱਕ ਦਿਨ ਫੜਿਆ ਸੀ ਮੈਂ ਤੇ ਉਹ ਬਾਈ ਨੇ ਸੁਖਵੰਦਰ ਨੇ, ਉਹ ਐਡਾ ਸਾਰਾ।
ਬਲੈਕ ਹੁੰਦਾ, ਚਿੱਟੀ ਚਿੱਟੀ ਧਾਰੀ ਹੁੰਦੀ।
ਉਹਦੇ ਨਾਲ
ਅਸੀਂ ਦਿਖਾਉਣਾ ਯਾਰ, ਇੱਕ ਦਿਨ ਅਸੀਂ ਫੜ ਕੇ ਉਹਨੂੰ ਬੋਤਲ 'ਚ ਹੀ ਪਾ ਲਿਆ।
ਹਾਂ, ਉਹਨੂੰ ਵੋਲਫ ਸਨੇਕ ਕਹਿ ਦਿੰਦੇ ਆ।
Wolf snake।
ਉਹ ਥੋੜਾ ਬਰਾਊਨ ਸ਼ੇਡ।
ਉਹ ਤਾਂ ਛੋਟਾ ਸੀਗਾ, ਉਹ ਤਾਂ ਫੜ ਕੇ ਮੈਂ ਬੋਤਲ 'ਚ ਹੀ ਪਾ ਲਿਆ।
ਉਹ ਵੋਲਫ ਸਨੇਕ ਹੁੰਦਾ, ਛੋਟਾ ਹੀ ਹੁੰਦਾ, ਬਾਗ ਜਿੱਦਾਂ ਹੀ ਹੁੰਦਾ।
ਜ਼ਹਿਰੀਲਾ ਹੁੰਦਾ?
ਨਹੀਂ।
ਨਹੀਂ, ਉਹ ਨਹੀਂ ਜ਼ਹਿਰੀਲਾ ਹੁੰਦਾ।
ਨਹੀਂ, ਉਹ ਤਾਂ ਬਾਈ ਵਧਣਾ ਸੀ ਹਜੇ।
ਜਿਵੇਂ ਕਾਮਨ
ਹਜੇ ਉਹਨੇ ਵਧਣਾ ਸੀ, ਛੋਟਾ ਪਤਲਾ ਸੀਗਾ, ਛੋਟਾ ਹੀ ਸੀਗਾ, ਬੱਚੇ ਹੀ।
ਨਹੀਂ, ਕੁਝ ਕੁ ਪ੍ਰਜਾਤੀ ਹੁੰਦੀ ਛੋਟੀ ਰਹਿੰਦੀ ਜੀ, ਵਾਲੀ ਵੱਧਦੀਆਂ ਨਹੀਂ ਉਹ।
ਨਹੀਂ, ਹੁਣ ਬਾਈ ਦੇ ਦੱਸਣ ਅਨੁਸਾਰ ਤਾਂ ਦੋ ਦੋ ਪ੍ਰਜਾਤੀਆਂ ਸੱਪ ਦੀਆਂ।
ਇੱਕ ਤਾਂ ਯਾਰ ਕੋਬਰਾ, ਇੱਕ ਕਾਮਨ ਕਰੇਤ, ਆਪਣੇ ਦੋ ਹੀ ਪਾਏ ਜਾਂਦੇ ਪੰਜਾਬ 'ਚ। ਹਨਾ ਬਾਈ?
ਹਾਂਜੀ ਵੀਰੇ।
ਜਿਹੜਾ ਕਾਮਨ ਕਰੇਤ ਵੀ ਹੁਣ ਆਉਣ ਲੱਗਿਆ, ਪਹਿਲਾਂ ਤਾਂ ਹੈ ਨਹੀਂ ਸੀ ਨਾ ਕੱਲਾ।
ਨਹੀਂ।
ਨਹੀਂ, ਬੈੱਡ ਵਾਲਾ ਕਿਹੜਾ ਕਹਿੰਦੇ ਤੁਸੀਂ?
ਉਧਰ ਦੁਆਬੇ ਏਰੀਏ 'ਚ ਸੀ, ਆਪਣੇ ਮਾਲਵੇ ਏਰੀਏ 'ਚ ਹੈ।
ਇਹ ਮਾਲਵੇ ਘੱਟ ਹੈ, ਮਤਲਬ ਬਹੁਤ ਜ਼ਿਆਦਾ ਖੇਤਾਂ ਖੂਤਾਂ ਵਾਲੀ ਸਾਈਡ ਪਟਿਆਲੇ ਸਾਈਡ ਹੈਗੇ ਆ।
ਪਟਿਆਲੇ ਸਾਈਡ ਆ, ਉਧਰ ਹੈਗੇ।
ਬੈੱਡ ਵਾਲਾ ਕਹਿੰਦਾ।